ਭੁੱਖਾ ਪਟਵਾਰੀ ਮਹਿਕਮਾ ਰੱਦ ਕਰਵਾ ਕੇ ਹਟਾਂਗੇ, ਯਾਦ ਰੱਖੀ। ਅਸੀਂ ਆਵਾਂਗੇ ਦਰਾਂ ਤੇਰਿਆਂ ਤੇ, ਨਾਕੇ ਲਾ ਕੇ ਹਟਾ, ਤੈਨੂੰ ਜਗਾ ਕੇ ਹਟਾਂਗੇ, ਯਾਦ ਰੱਖੀ। ਰਾਜਲ ਹੇੜੀ ਏਕਾ ਮਜ਼ਬੂਤ ਸਾਡਾ।
ਦੇਖੋ, ਪਿਛਲੇ ਸਮਿਆਂ ਦੇ ਵਿੱਚ ਜਿਸ ਤਰੀਕੇ ਨਾਲ ਸਰਕਾਰ ਨੇ ਵਾਅਦੇ ਕਰਕੇ ਮੁੱਕਰੀ ਹੈ, ਸਾਡੇ ਨਾਲ ਅੰਦੋਲਨ ਦੇ ਦੌਰਾਨ ਕੁਝ ਵਾਅਦੇ ਕੀਤੇ ਸੀ, ਉਹਨਾਂ ਤੋਂ ਮੁੱਕਰ ਗਈ। ਐਮਐਸਪੀ ਦੀ ਗਰੰਟੀ ਦਾ ਕਾਨੂੰਨ ਦੇਣਾ ਸੀ ਔਰ ਲੋਕਾਂ ਦੇ ਕੇਸ ਮੁਕੱਦਮੇ ਵਾਪਸ ਲੈਣੇ, ਸਾਡਾ ਵਾਅਦਾ ਕੀਤਾ ਸੀਗਾ ਕਿ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਂਗੇ ਔਰ ਘੱਟੋ ਘੱਟ ਕਿਸਾਨਾਂ ਦਾ ਕਰਜ਼ਾ ਜ਼ਰੂਰ ਅਸੀਂ ਮਾਫ ਕਰਾਂਗੇ। ਇਹ ਸਾਰੇ ਵਾਅਦੇ ਕੀਤੇ ਸਰਕਾਰ ਨੇ, ਉਹਦੇ ਤੋਂ ਮੁੱਕਰੀ। ਔਰ ਤੁਸੀਂ ਦੇਖਿਆ ਆਪਦੇ ਚੋਣਾਂ ਦੇ ਦੌਰਾਨ ਇਹ ਸਰਕਾਰ ਇਹੀ ਰੌਲਾ ਪਾਉਂਦੀ ਰਹੀ ਹੈ, ਇਹੀ ਬੀਜੇਪੀ ਰੌਲਾ ਪਾਉਂਦੀ ਰਹੀ ਹੈ ਕਿ WTO ਚੋਂ ਭਾਰਤ ਬਾਹਰ ਆਵੇ, ਲੇਕਿਨ ਹੁਣ 10 ਸਾਲ ਹੋ ਗਏ ਰਾਜ ਕਰਦਿਆਂ ਨੂੰ, ਉਹ ਭੁੱਲੀਆਂ ਬੈਠੀਆਂ ਨੇ ਸਾਰੀਆਂ ਗੱਲਾਂ। ਇਹ ਸਾਰੀਆਂ ਮੰਗਾਂ ਨੂੰ ਲੈ ਕੇ ਅਸੀਂ ਮੁੜ ਦੁਬਾਰਾ ਮਤਲਬ ਦਿੱਲੀ ਵੱਲ ਕੂਚ ਕਰਨ ਦਾ ਪ੍ਰੋਗਰਾਮ ਬਣਾਇਆ ਔਰ ਉਹ 13 ਫਰਵਰੀ ਨੂੰ ਵੱਡਾ ਇਕੱਠ ਲੈ ਕੇ ਅਸੀਂ ਦਿੱਲੀ ਵੱਲ ਕੂਚ ਕਰਾਂਗੇ, ਜਿਹਦੇ 'ਚੋਂ ਅਸੀਂ ਵੱਖ-ਵੱਖ ਸਟੇਟਾਂ 'ਚ, ਜਿਵੇਂ ਪੰਜਾਬ ਦੇ ਵਿੱਚ ਅੱਜ ਦੂਜੀ ਪਹਿਲਾਂ ਜੰਡਿਆਲਾ ਗੁਰੂ ਅੱਜ ਇੱਥੇ ਬਰਨਾਲੇ 'ਚ ਹੋ ਰਹੀ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਸਾਡੀਆਂ ਹਰਿਆਣੇ 'ਚ ਵੀ ਵੱਡੀਆਂ ਕਿਸਾਨ ਮਹਾਂਪੰਚਾਇਤਾਂ ਹੋਣ ਜਾ ਰਹੀਆਂ ਨੇ। ਉੱਥੇ ਅਸੀਂ ਸਾਰੀ ਦੀ ਸਾਰੀ ਇਹਦੀ ਇਹ ਤਿਆਰੀ ਹੈ ਜਿਹੜੀ ਇਸ ਮੋਰਚੇ ਦੀ, ਉਹਦੇ ਤੇ ਜ਼ੋਰ ਲੱਗਿਆ ਹੋਇਆ ਔਰ ਲੋਕਾਂ ਨੂੰ ਅਵੇਅਰ ਕਰਨ ਤੇ ਜ਼ੋਰ ਲੱਗਿਆ ਹੋਇਆ ਤਾਂ ਕਿ ਲੋਕਾਂ ਨੂੰ ਜਿਹੜੇ ਭੁਲੇਖੇ ਪਏ ਨੇ ਕਿ ਵੀ ਅੱਜ ਕੀ ਲੈਣ ਜਾ ਰਹੇ ਨੇ, ਇੱਕ ਇੱਕ ਗੱਲ ਲੋਕਾਂ ਤੱਕ ਪਹੁੰਚ ਜੇ, ਕਿਉਂਕਿ ਲੋਕਾਂ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਭਾਰਤ ਸਰਕਾਰ ਕਣਕ ਤੋਂ ਇੰਪੋਰਟ ਡਿਊਟੀ ਖਤਮ ਕਰਕੇ ਇਨਡਾਇਰੈਕਟ ਢੰਗ ਦੇ ਨਾਲ ਉਹ ਤਿੰਨ ਕਾਨੂੰਨਾਂ ਦੇ ਰਾਹੀਂ ਜਿਸ ਤਰ੍ਹਾਂ ਜ਼ਮੀਨ ਲੈਣੀ ਚਾਹੁੰਦੀ ਸੀ, ਉਹੀ ਬਦਲਵੇਂ ਰੂਪ ਦੇ ਵਿੱਚ ਫੇਰ ਲੈ ਕੇ ਆਈ ਹੈ ਔਰ ਉਹਦੇ ਖਿਲਾਫ ਸਾਡੀ ਲੜਾਈ ਹੈ ਔਰ ਉਹਦੀ ਤਿਆਰੀ ਦੇ ਵਿੱਚੋਂ ਸਾਡੀ ਅੱਜ ਪੰਚਾਇਤ ਹੈ, ਜਿਹਦੇ ਤੁਸੀਂ ਦੇਖੋਗੇ ਵਾਹਿਗੁਰੂ ਕਿਰਪਾ ਕਰਨਗੇ, ਲੱਖਾਂ ਲੋਕਾਂ ਦੀ ਸ਼ਮੂਲੀਅਤ ਹੋਰ ਥੋੜ੍ਹੇ ਸਮੇਂ ਤੁਹਾਨੂੰ ਨਜ਼ਰ ਆਏਗੀ। ਹਾਂ, SYL ਦੇ ਮੁੱਦੇ ਨੂੰ ਲੈ ਕੇ ਅਸੀਂ ਪ੍ਰੋਗਰਾਮ ਰੱਖਿਆ ਹੋਇਆ, 11 ਜਨਵਰੀ ਨੂੰ ਚੰਡੀਗੜ੍ਹ ਦੇ ਵਿੱਚ ਇੱਕ ਵੱਡੀ ਕਨਵੈਨਸ਼ਨ ਕਰਾਂਗੇ, ਪੰਜਾਬ ਤੇ ਹਰਿਆਣੇ ਦੀ ਇੱਕ ਸਾਂਝੀ ਸਮਝ ਬਣਾਵਾਂਗੇ, ਕਿਉਂਕਿ ਸਰਕਾਰਾਂ ਨੂੰ ਪਤਾ ਹੈ ਜਦੋਂ ਅਸੀਂ ਕਿਸਾਨਾਂ ਤੇ ਵਾਰ ਕਰਨਾ ਹੈ ਉਦੋਂ ਪੰਜਾਬ ਤੇ ਹਰਿਆਣਾ ਦੋ ਆ ਜਿਹੜੇ ਤਕੜੇ ਮਾਰਸ਼ਲ ਸਟੇਟਾਂ ਇਹ ਲੜਾਈ ਲੜਦੇ ਨੇ, ਇਹਨਾਂ ਨੂੰ ਕਿਵੇਂ ਖਿਡਾ ਕੇ ਰੱਖਿਆ ਜਾ ਸਕਦਾ। ਉਹ ਸਾਜ਼ਿਸ਼ ਹੈ, ਉਹ ਰਚੀ ਜਾ ਰਹੀ ਹੈ ਦੁਬਾਰਾ ਫੇਰ ਬਹੁਤ ਸਾਰੀਆਂ ਜਥੇਬੰਦੀਆਂ ਵੱਲੋਂ, ਬਹੁਤ ਸਾਰੇ ਜਿਹੜੇ ਪੋਲੀਟੀਕਲ ਧਿਰਾਂ ਵੱਲੋਂ ਉਹਦੇ ਵੱਲ ਨੂੰ ਲੋਕਾਂ ਨੂੰ ਮੂਵ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੇਕਿਨ ਇਹ ਸਰਕਾਰ ਦੀ ਚਾਲ ਕਿਤੇ ਅਸੀਂ ਸਫਲ ਨਹੀਂ ਹੋਣ ਦੇਵਾਂਗੇ। ਪੂਰਾ ਪੰਜਾਬ ਤੇ ਹਰਿਆਣੇ ਦੇ ਕਿਸਾਨ ਉੱਥੇ ਇੱਕ ਸਾਂਝੀ ਸਮਝ ਬਣਾਉਣਗੇ ਕਿ ਇਹਦੇ ਤੇ ਅਸਲ ਲੜਾਈ ਕੀ ਹੈ, ਅਸਲ ਮੁੱਦਾ ਕੀ ਹੈ। ਹਾਂ, SKM non political ਦੀਆਂ ਜਿਹੜੀਆਂ ਹਿੱਸਾ ਜਥੇਬੰਦੀਆਂ ਨੇ, ਜਿਵੇਂ ਖਾਸ ਕਰਕੇ ਸਭ ਪੰਜਾਬ ਦੇ ਵਿੱਚੋਂ 17 ਜਥੇਬੰਦੀਆਂ ਨੇ ਜਿਹੜੀਆਂ ਅੱਜ ਇੱਥੇ ਪਾਰਟਿਸਪੇਟ ਹੈ। ਹਰਿਆਣੇ ਦੀਆਂ 4-5 ਜਥੇਬੰਦੀਆਂ ਦੇ ਲੀਡਰਸ਼ਿਪ ਇੱਥੇ ਆਉਣਗੇ ਔਰ ਬਾਕੀ ਜਿਹੜੀਆਂ ਹੈਗੀਆਂ ਉਹ ਪੂਰੇ ਭਾਰਤ ਦੀਆਂ, ਉਹ ਲਗਭਗ 72 ਜਥੇਬੰਦੀਆਂ ਪਹਿਲਾਂ ਸੀ ਔਰ 35 ਜਥੇਬੰਦੀਆਂ ਦਾ ਪਿਛਲੇ ਦਿਨਾਂ 'ਚ ਦੱਖਣੀ ਭਾਰਤ ਤੋਂ ਸਾਨੂੰ ਸਮਰਥਨ ਮਿਲਿਆ ਐਸਕੇਐਮ ਨਾਨ ਪੋਲੀਟੀਕਲ ਨੂੰ ਔਰ ਉਹ ਵੱਡੇ ਇੱਕ ਪਰਿਵਾਰ ਦੇ ਵਿੱਚ ਵਾਧਾ ਹੋਇਆ। ਉਮੀਦ ਕਰਦੇ ਹਾਂ ਕਿ ਜਿਵੇਂ ਦੱਖਣੀ ਭਾਰਤ ਪਹਿਲੇ ਅੰਦੋਲਨਾਂ ਦੇ ਵਿੱਚ ਸਾਡੇ ਤੋਂ ਪਛੜਿਆ ਰਿਹਾ, ਹੁਣ ਅਸੀਂ ਉਹ ਪਛੜਨ ਨਹੀਂ ਦਿਆਂਗੇ। ਥੋੜ੍ਹੇ ਜਿਹੇ ਸਮੇਂ ਦੇ ਦਿਨਾਂ ਦੇ ਵਿੱਚ ਸਾਡੀ ਇੱਕ ਵੱਡਾ ਪੰਚਾਇਤ ਬਿਹਾਰ 'ਚ ਹੋਣ ਜਾ ਰਹੀ ਹੈ, ਪਟਨਾ ਦੇ ਨੇੜੇ, ਔਰ ਉਹਦੇ 'ਚੋਂ ਵੀ ਤੁਸੀਂ ਦੇਖੋਗੇ ਜਿਹੜਾ ਬਿਹਾਰ ਪਿਛਲੀ ਵਾਰੀ ਐਬਸੈਂਟ ਰਿਹਾ, ਐਤਕੀ ਬਿਹਾਰ ਵੀ ਐਬਸੈਂਟ ਨਹੀਂ ਰਹੇਗਾ। ਦੇਖੋ, ਜਥੇਬੰਦੀਆਂ ਜਿਹੜੀਆਂ ਸੱਚੀਓ ਕਿਸਾਨ ਜਥੇਬੰਦੀਆਂ ਨੇ, ਜਿਨ੍ਹਾਂ ਦਾ ਰਾਜਨੀਤੀ ਨਾਲ ਕੋਈ ਸੰਬੰਧ ਨਹੀਂ, ਉਹ ਸਾਰੀਆਂ ਹੌਲੀ ਹੌਲੀ ਤੁਹਾਡੇ ਸਾਹਮਣੇ ਇੱਥੇ ਮੈਦਾਨ ਦੇ ਵਿੱਚ ਨਜ਼ਰ ਆ ਜਾਣਗੀਆਂ। ਬਹੁਤ ਸਾਰੀਆਂ ਆ ਚੁੱਕੀਆਂ, ਰਹਿੰਦੀ ਕੋਈ ਰਹਿੰਦੀ ਹੋਈ ਜੇ ਉਹ ਵੀ ਆ ਜਾਊਗੀ।
ਸੁਖਜਿੰਦਰ ਸਿੰਘ ਖੋਸਾ, ਬੀਕੇਯੂ ਖੋਸਾ ਦਾ ਸੂਬਾ ਪ੍ਰੈਜ਼ੀਡੈਂਟ। ਅੱਜ ਦੀ ਜਿਹੜੀ ਅੱਜ ਦੀ ਮਹਾ ਪੰਚਾਇਤ ਆ, ਇਹ ਇਕੱਲੀ ਬਰਨਾਲਾ ਤੇ ਨਹੀਂ ਹੋ ਰਹੀ, ਤਕਰੀਬਨ ਅਸੀਂ ਸਾਰੇ ਭਾਰਤ ਦੇ ਵਿੱਚ ਮਹਾ ਪੰਚਾਇਤਾਂ ਕਰ ਰਹੇ ਹਾਂ। ਜਿਹੜੀਆਂ ਇਹ ਮਹਾ ਪੰਚਾਇਤਾਂ ਉੱਤਰੀ ਭਾਰਤ ਦੀਆਂ 18 ਜਥੇਬੰਦੀਆਂ ਤੇ ਗੈਰ ਰਾਜਨੀਤਿਕ ਸੰਯੁਕਤ ਕਿਸਾਨ ਮੋਰਚੇ ਦਾ ਜਿਹੜਾ ਸਾਂਝਾ ਫੋਰਮ ਆ, ਇਹ ਬਣਾ ਕੇ ਜਿਹੜੀਆਂ 36 ਜਥੇਬੰਦੀਆਂ ਟੋਟਲ ਇਹ ਮਹਾ ਪੰਚਾਇਤਾਂ ਹੋ ਰਹੀਆਂ। ਇਹ ਜਿਹੜੀ ਇਹ ਪੰਜਾਬ ਦੇ ਵਿੱਚ ਮਹਾ ਪੰਚਾਇਤ ਆ, ਇਹ ਤੀਜੀ ਮਹਾ ਪੰਚਾਇਤ, ਚੌਥੀ ਮਹਾ ਪੰਚਾਇਤ ਆ ਜਿਹੜੀ ਬਰਨਾਲਾ ਵਿਖੇ ਹੋ ਰਹੀ ਆ। ਇਸ ਤੋਂ ਪਹਿਲਾਂ 14/12 ਨੂੰ ਜਿਹੜੀ ਸਰਾਭਾ ਹੋਈ ਸੀ ਤੇ 15/12 ਨੂੰ ਜਿਹੜੀ ਮੋਗੇ ਹੋਈ ਸੀ ਤੇ ਜਿਹੜੀ 2 ਜਨਵਰੀ ਨੂੰ ਹੋਈ ਆ, ਉਹ ਹੋਈ ਜੰਡਿਆਲਾ ਗੁਰੂ ਦੀ ਧਰਤੀ ਤੇ, ਤੇ ਜਿਹੜੀ ਇਹ ਚੌਥੀ ਆ, ਇਹ ਬਰਨਾਲਾ ਮੰਡੀ ਵਿਖੇ ਹੋ ਰਹੀ ਆ। ਇਸ ਤੋਂ ਸਿੱਧ ਹੋਊਗਾ ਕਿ ਜਿਹੜੇ ਸਾਡੇ ਨਾਲ ਕੇਂਦਰ ਸਰਕਾਰ ਨੇ ਵਾਅਦੇ ਕੀਤੇ ਸੀ, ਕਿਉਂਕਿ ਜਦੋਂ 2013 ਦੇ ਵਿੱਚ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਸੀ, ਉਦੋਂ ਅਸੀਂ ਦਿੱਲੀ ਜੰਤਰ ਮੰਤਰ 'ਤੇ ਇੱਕ ਬਹੁਤ ਵੱਡੀ ਐਜੀਟੇਸ਼ਨ ਲੜੀ ਸੀ 13 ਤਰੀਕ ਨੂੰ, ਮਾਰਚ ਨੂੰ। 13 ਤੋਂ ਲੈ ਕੇ 20 ਤਰੀਕ ਤੱਕ ਕੋਈ ਕਾਂਗਰਸ ਦਾ ਲੀਡਰ ਕੋਈ ਵੀ ਮੈਮੋਰੰਡਮ ਲੈਣ ਨਹੀਂ ਆਇਆ ਤੇ 20 ਮਾਰਚ ਨੂੰ ਰਾਜਨਾਥ ਸਿੰਘ ਆਇਆ ਔਰ ਸਟੇਜ ਤੋਂ ਦਾਸ ਦੇ ਕੋਲੇ ਖੜ੍ਹ ਕੇ ਬੋਲਿਆ ਸੀ ਵੀ ਸਾਡੀ ਸਰਕਾਰ ਬਣਾਓ, ਸਾਡੀ ਸਰਕਾਰ ਬਣਦਿਆਂ ਸਵਾਮੀਨਾਥਨ ਦੀ ਰਿਪੋਰਟ ਲਾਗੂ ਕੀਤੀ ਜਾਊਗੀ, ਕਿਸਾਨਾਂ ਤੇ ਮਜ਼ਦੂਰਾਂ ਦੇ ਕਰਜ਼ਿਆਂ ਤੇ ਲਕੀਰ ਫੇਰੀ ਜਾਊਗੀ, ਤੇ ਅਸੀਂ ਝਾਂਸੇ ਵਿੱਚ ਆ ਕੇ ਹੱਥ ਖੜ੍ਹੇ ਕਰਕੇ ਇਹਨਾਂ ਦੀ ਸਰਕਾਰ ਬਣਾਤੀ। ਹੋਇਆ ਕੀ ਇਸ ਦੇ ਉਲਟ? ਕਿਉਂਕਿ ਜਦੋਂ ਵੀ ਇਹ ਕਾਰਪੋਰੇਟ ਘਰਾਣਿਆਂ ਨੂੰ ਜਨਮ ਦੇਣ ਵਾਲੀ ਸਰਕਾਰ ਆ, ਜੇ ਮੈਂ ਗੱਲ ਕਰਾਂ ਅੱਜ ਪੰਜਾਬ ਸਰਕਾਰ ਦੀ ਹੋਵੇ ਚਾਹੇ ਕੇਂਦਰ ਸਰਕਾਰ ਦੀ ਹੋਵੇ, ਕਿਸਾਨਾਂ ਨੂੰ ਅੱਖੋਂ ਪਰੋਖੇ ਕਰ ਰਹੀਆਂ, ਜਿਸ ਦੇ ਸੰਬੰਧ ਦੇ ਵਿੱਚ ਅਸੀਂ ਕਿਸਾਨਾਂ ਨੂੰ ਜਗਾਉਣ ਲਈ ਤੇ ਇਹ ਸਾਰੀ ਅਵਾਮ ਨੂੰ ਦੱਸਣ ਲਈ ਕਿ ਜਿੰਨੀ ਦੇਰ ਤੱਕ ਆਪਾਂ ਆਪਣੀ ਲੜਾਈ ਆਪਣੇ ਮੋਢਿਆਂ ਤੇ ਨਹੀਂ ਲੜਦੇ, ਉਨੀ ਦੇਰ ਤੱਕ ਤੁਸੀਂ ਕੋਈ ਮੰਜ਼ਿਲ ਨਹੀਂ ਤੈਅ ਕਰ ਸਕਦੇ। ਕੇਵਲ ਤੇ ਕੇਵਲ ਲੜਾਈ ਕਿਸਾਨਾਂ ਤੇ ਮਜ਼ਦੂਰਾਂ ਨੂੰ ਆਪ ਨੂੰ ਲੜਨੀ ਪੈਣੀ ਆ, ਨਾ ਕਿ ਇਹਨਾਂ ਦੀ ਲੜਾਈ ਰਾਜ ਸਰਕਾਰਾਂ ਨੇ ਲੜਨੀ ਆ, ਨਾ ਕੇਂਦਰ ਸਰਕਾਰਾਂ ਨੇ ਲੜਨੀ ਆ, ਨਾ ਸੂਬਾ ਸਰਕਾਰਾਂ ਨੇ ਲੜਨੀ ਆ। ਇੰਨੀਆਂ ਅਸੀਂ ਬੇਨਤੀਆਂ ਇੱਥੋਂ ਕਰਨੀਆਂ ਮਹਾਪੰਚਾਇਤ ਤੋਂ, ਬਾਕੀ ਆਗੂ ਹੈਗੇ ਹੋਰ, ਉਹ ਵੀ ਨਾਲ ਦੱਸਣਗੇ।
ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ। ਅੱਜ ਦੇਸ਼ ਦੇ ਦੋ ਵੱਡੇ ਫੋਰਮਾਂ ਦੀ, ਐਸਕੇਐਮ ਗੈਰ ਰਾਜਨੀਤਿਕ ਤੇ ਦੇਸ਼ ਦੀਆਂ ਉੱਤਰ ਭਾਰਤ ਦੀਆਂ 18 ਜਥੇਬੰਦੀਆਂ ਦਾ ਅੱਜ ਦੂਜੀ ਮਹਾ ਰੈਲੀ ਜਿਹੜੀ ਬਰਨਾਲੇ 'ਚ ਹੋ ਰਹੀ ਆ। ਇੱਕ ਤਾਂ 13 ਫਰਵਰੀ ਨੂੰ ਅਸੀਂ ਦਿੱਲੀ ਕੂਚ ਕੀਤਾ ਵਾ, ਅੱਜ ਇਹ ਵੱਡਾ ਇਕੱਠ ਕਰਕੇ, ਠੀਕ ਆ, ਲੱਖਾਂ ਟਰੈਕਟਰ ਟਰਾਲੀਆਂ ਜਿਹੜੀਆਂ ਦਿੱਲੀ ਵੱਲ ਤੋਰਨੀਆਂ ਸੀ, ਉਹਦੀ ਹੁੰਕਾਰ ਭਰਨੀ ਆ ਅੱਜ। ਜਿਹੜੀ ਸਰਕਾਰ ਕਹਿੰਦੀ ਸੀ, ਮੋਦੀ ਸਾਹਿਬ ਨੂੰ ਲੱਗਦਾ ਸੀ ਵੀ ਕਿਸਾਨਾਂ ਨੂੰ ਅਸੀਂ ਦਿੱਲੀ ਚੋਂ ਪਾੜ ਕੇ ਭੇਜਿਆ ਵਾ, ਇਹ ਦੋਹਰੇ ਇਕੱਠੇ ਨਹੀਂ ਹੋ ਸਕਦੇ ਜਾਂ ਦਿੱਲੀ ਵੱਲ ਆ ਨਹੀਂ ਸਕਦੇ। ਅੱਜ ਉਹਨਾਂ ਨੂੰ ਦੱਸਣਾ ਵੀ ਅਸੀਂ ਫਿਰ ਦਿੱਲੀ ਵੱਲ ਨੂੰ ਆ ਰਹੇ ਹਾਂ। ਵਜ੍ਹਾ ਉਹਦੀ ਇਹ ਆ ਵੀ ਮੋਦੀ ਸਰਕਾਰ ਨੇ ਜਿਹੜੀ 9 ਦਸੰਬਰ ਨੂੰ ਸਾਨੂੰ ਚਿੱਠੀ ਲਿਖੀ ਸੀਗੀ, ਉਹਦੇ ਵਿੱਚ ਐਮਐਸਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਉਣ ਦੀ ਗੱਲ ਕਹੀ ਸੀ। ਯੂਪੀ ਸਰਕਾਰ ਨੇ ਲਖੀਮਪੁਰ ਖੀਰੀ ਦਾ ਇਨਸਾਫ ਦੇਣ ਦੀ ਗੱਲ ਕਹੀ ਸੀ। ਦਿੱਲੀ ਵਾਲੇ ਸਾਰੇ ਕੇਸ ਵਾਪਸ ਲੈਣ ਦੀ ਗੱਲ ਹੋਈ ਸੀਗੀ। ਬਿਜਲੀ ਸੰਸ਼ੋਧਨ ਬਿੱਲ ਦੇ ਜਿਹੜਾ ਸੀ, ਉਹ ਕਹਿੰਦੇ ਸੀ ਨਹੀਂ ਲੈ ਕੇ ਆਵਾਂਗੇ, ਤੁਹਾਨੂੰ ਪੁੱਛਾਂਗੇ, ਪਰ ਉਹ ਚਿੱਪ ਵਾਲੇ ਮੀਟਰ ਲਾ ਕੇ ਸਾਡੇ ਗ੍ਰਿਡ ਵੇਚ ਕੇ ਲਾਗੂ ਹੋ ਰਿਹਾ। ਪੋਲੂਸ਼ਨ ਐਕਟ ਦੇ ਵਿੱਚੋਂ ਕਿਸਾਨ ਨੂੰ ਬਾਹਰ ਕੱਢਣਾ ਸੀ। ਔਰ ਇਹ ਤੋਂ ਵੱਡੀਆਂ ਗੱਲਾਂ, ਜਿਵੇਂ ਵਿਦੇਸ਼ਾਂ ਤੋਂ ਫਸਲਾਂ ਮੰਗਾ ਕੇ ਉਹਨਾਂ ਤੇ ਇੰਪੋਰਟ ਡਿਊਟੀ ਖਤਮ ਕੀਤੀ ਜਾ ਰਹੀ ਆ, ਜਿਹਦੇ ਨਾਲ ਖੇਤੀ ਮੰਡੀ ਟੁੱਟਣੀ ਆ, ਔਰ ਲੈਂਡ ਐਕੁਜੀਸ਼ਨ ਐਕਟ ਦੇ ਵਿੱਚੋਂ ਇਹ ਮੱਦ ਕੱਢੀ ਜਾ ਰਹੀ ਆ ਵੀ ਹੁਣ ਕਿਸਾਨਾਂ ਦੀ ਮਰਜ਼ੀ ਤੋਂ ਬਗੈਰ ਵੀ ਜ਼ਮੀਨਾਂ ਖੋਈਆਂ ਜਾਣਗੀਆਂ। ਇਹਦੇ ਨਾਲ ਅੱਜ ਨਵੇਂ ਐਲਾਨ ਵੀ ਹੋਣਗੇ। ਅਸੀਂ ਤੁਹਾਡੇ ਮਾਧਿਅਮ ਰਾਹੀਂ ਜਿੰਨੀਆਂ ਵੀ ਸਾਡੀਆਂ ਰਹਿੰਦੀਆਂ ਭਰਾਤਰੀ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ, ਬੁੱਧੀਜੀਵੀ, ਪੱਤਰਕਾਰ ਭਾਈਚਾਰਾ, ਵਿਦਿਆਰਥੀ, ਸਾਰਿਆਂ ਨੂੰ ਸੱਦਾ ਦਿੰਦੇ ਆ ਵੀ ਦਿੱਲੀ ਦਾ ਅੰਦੋਲਨ ਵੱਡਾ ਵਾ, ਸੋ ਸਾਨੂੰ ਸਾਰਿਆਂ ਨੂੰ ਰਲ ਕੇ ਦਿੱਲੀ ਦਾ ਅੰਦੋਲਨ ਜਿੱਤਣਾ ਚਾਹੀਦਾ।
ਤੇ ਅਗਲਾ ਸੰਘਰਸ਼ ਕੀ ਹੋਵੇਗਾ?
ਸੰਘਰਸ਼ ਦਾ ਐਲਾਨ ਤਾਂ ਹੋ ਗਿਆ ਵੀ ਆਪਾਂ ਦਿੱਲੀ ਕੂਚ ਕਰ ਰਹੇ ਹਾਂ। ਹੁਣ ਉਹ ਕੂਚ ਦੇ ਵਿੱਚ ਜਿਵੇਂ ਕੋਈ ਬੁੱਧੀਜੀਵੀ ਨਾਲ ਸੰਵਾਦ ਕਰਨਾ ਵਾ, ਉਹਦੀਆਂ ਗੱਲਾਂ ਹੋਣਗੀਆਂ। ਆਪਾਂ ਕੋਈ ਕਮੇਟੀ ਬਣਾਉਣ ਦਾ ਯਤਨ ਕਰਾਂਗੇ ਜਿਹੜੀਆਂ ਸਾਰੀਆਂ ਜਥੇਬੰਦੀਆਂ ਨਾਲ ਗੱਲ ਕਰੂਗੀ, ਜਾਂ ਜਿਹੜੇ ਵਰਗ ਹਾਲੇ ਵੀ ਸਰਗਰਮ ਨਹੀਂ ਹੈਗੇ ਉਹਨੂੰ ਸਰਗਰਮ ਕਿਵੇਂ ਕਰੀਏ, ਇਹ ਗੱਲਾਂ ਅੱਜ ਦੇ ਇਕੱਠ ਵਿੱਚ ਹੋਣਗੀਆਂ।